ਜੈ ਵਾਲਮੀਕੀ, ਜੈ ਭੀਮ ਸਾਰੇ ਹੀ ਸਤਿਕਾਰਯੋਗ ਸਾਥੀਆਂ ਨੂੰ। ਸੋ ਸਾਥੀਓ, ਆਪਣੇ ਨਾਲ ਨੇ ਬਹੁਤ ਹੀ ਸਤਿਕਾਰਯੋਗ ਕਰਮਯੋਗੀ ਚੌਧਰੀ ਯਸ਼ਪਾਲ ਜੀ। ਸੋ ਇਹਨਾਂ ਵੱਲੋਂ ਅੱਜ ਬਹੁਤ ਬਹੁਤ ਹੀ ਵਧੀਆ ਪ੍ਰਯਾਸ ਕੀਤਾ ਗਿਆ, ਸੰਵਿਧਾਨ ਯਾਤਰਾ ਕੱਢੀ ਗਈ ਹੈ। ਸੋ ਇਸ ਸੰਵਿਧਾਨ ਯਾਤਰਾ ਕੱਢਣ ਦੇ ਪਿੱਛੇ ਇਹਨਾਂ ਦਾ ਮੇਨ ਮਕਸਦ ਕੀ ਹੈ, ਇਹਨਾਂ ਨਾਲ ਗੱਲਬਾਤ ਕਰਦੇ। ਜੈ ਵਾਲਮੀਕੀ ਸਰ।
ਹਰ ਵਾਲਮੀਕੀ ਜੀ।
ਸਰ, ਜਿਹੜਾ ਅੱਜ ਤੁਹਾਡੇ ਵੱਲੋਂ ਪ੍ਰਯਾਸ ਕੀਤਾ ਗਿਆ, ਇਸ ਪ੍ਰਯਾਸ ਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਮੇਰਾ ਕਹਿਣਾ ਕਿ ਜੋ ਬਾਬਾ ਸਾਹਿਬ ਨੇ ਸਾਡੇ ਲਈ ਜਾਂ ਆਪਣੇ ਸਾਰੇ ਦਲਿਤ ਸਮਾਜ ਲਈ ਜਾਂ ਪੂਰੇ ਭਾਰਤ ਦੇ ਵਿੱਚ ਰਹਿਣ ਵਾਲੇ ਲੋਕਾਂ ਦੇ ਉੱਪਰ ਬਹੁਤ ਵੱਡਾ ਇੱਕ ਅਹਿਸਾਨ ਹੈ ਜੀ। ਅਹਿਸਾਨ ਇਸ ਕਰਕੇ ਮੈਂ ਕਹਿ ਸਕਦਾ ਕਿ ਜਿਸ ਇਨਸਾਨ ਨਾਲ ਇੰਨੇ ਉਹਦੀ ਲਾਈਫ ਦੇ ਅੰਦਰ ਧੱਕਾ ਹੋਇਆ ਹੋਵੇ, ਛੂਆਛਾਤ ਹੋਈ ਹੋਵੇ, ਔਰ ਉਹਨਾਂ ਦੇ ਮਨ ਦੇ ਵਿੱਚ ਕਿਤੇ ਵੀ ਕੁੜੱਤਣ ਨਹੀਂ ਆਈ ਜੀ। ਕਿਸੇ ਸਮਾਨਤਾ ਦੀ ਗੱਲ, ਕਿਸੇ ਦੇ ਲਈ ਸੰਵਿਧਾਨ ਲਿਖਣ ਨੂੰ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਤੇ ਕਿਤੇ ਵੀ ਉਹਨਾਂ ਨੇ ਸੰਵਿਧਾਨ ਦੇ ਵਿੱਚ ਆਪਣੇ ਬਦਲੇ ਦੀ ਭਾਵਨਾ ਨਹੀਂ ਗੱਲ ਕੀਤੀ ਜੀ।
ਸਮਾਨਤਾ ਦੀ ਗੱਲ।
ਇਹ ਜਿਹੜਾ ਸੰਵਿਧਾਨ ਉਹਨਾਂ ਨੇ ਲਿਖਿਆ, ਇੱਕ ਧਾਰਮਿਕ ਗ੍ਰੰਥ ਤੋਂ ਜੀ ਘੱਟ ਨਹੀਂ ਹੈ।
ਜੀ, ਤੇ ਜਿਹੜਾ ਸੰਵਿਧਾਨ ਯਾਤਰਾ ਤੁਹਾਡੇ ਵੱਲੋਂ ਕੱਢੀ ਜਾਂਦੀ ਆ, ਇਹ ਪ੍ਰਯਾਸ ਦੂਸਰੀ ਵਾਰੀ ਹੋ ਰਿਹਾ?
ਹਾਂਜੀ, ਇਹ ਪਿਛਲੇ ਸਾਲ ਵੀ ਅਸੀਂ ਸ਼ੁਰੂ ਕੀਤੀ ਸੀ। ਇਹ ਦੂਸਰੀ ਜਿਹੜੀ ਡਾਕਟਰ ਅੰਬੇਡਕਰ ਗੌਰਵ ਯਾਤਰਾ, ਸੰਵਿਧਾਨ ਯਾਤਰਾ, ਇਹ ਦੂਸਰਾ ਸਾਲ ਹੈ ਸਾਡਾ। ਔਰ ਸਾਡਾ ਸਾਰੇ ਭਾਰਤੀ ਵਾਲਮੀਕੀ ਧਰਮ ਸਮਾਜ ਵੱਲੋਂ, ਸਾਰੀ ਟੀਮ ਦਾ, ਦਾਨਵ ਸਾਹਿਬ ਦਾ, ਸਾਡੇ ਜਿੰਨੇ ਹੋਰ ਅਹੁਦੇਦਾਰ ਹੈ, ਸਾਡਾ ਸਭ ਦਾ ਰਲ ਕੇ ਪ੍ਰਯਾਸ ਰਹੂਗਾ ਜੀ ਕਿ ਜਦ ਤੱਕ ਸਾਡੀ ਲਾਈਫ ਹੈ, ਜਿਹੜੀ ਯਾਤਰਾ, ਗੌਰਵ ਯਾਤਰਾ, ਸੰਵਿਧਾਨ ਯਾਤਰਾ, ਇਹ ਚੱਲਦੀ ਰਹੂ।
ਜੀ, ਤੇ ਅੱਜ ਦੇ ਦਿਨ ਦੇ ਮੌਕੇ ਤੇ ਤੁਸੀਂ ਕੀ ਇੱਕ ਸਮਾਜ ਨੂੰ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਮੈਸੇਜ ਸਭ ਤੋਂ ਪਹਿਲਾਂ ਤਾਂ ਗਣਤੰਤਰ ਦਿਵਸ ਦੇ ਉੱਪਰ, ਸੰਵਿਧਾਨ ਦਿਵਸ ਦੇ ਉੱਪਰ ਸਾਰੇ ਭਾਰਤ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਔਰ ਮੈਂ ਬੇਨਤੀ ਕਰਨਾ ਚਾਹੁੰਦਾ ਵਿਸ਼ੇਸ਼ ਤੌਰ ਤੇ ਸਮਾਜ ਨੂੰ ਕਿ ਜੋ ਬਾਬਾ ਸਾਹਿਬ ਨੇ ਸਾਡੇ ਲਈ ਸੰਘਰਸ਼ ਕੀਤਾ, ਸਾਨੂੰ ਪ੍ਰਾਪਤੀਆਂ ਕਰਕੇ ਦਿੱਤੀਆਂ ਜੀ, ਉਸ ਸੰਘਰਸ਼ ਨੂੰ ਯਾਦ ਰੱਖਦੇ ਹੋਏ ਜੀ, ਜਿਹੜੀ ਸਾਨੂੰ ਉਹਨਾਂ ਨੇ ਸੋਚ ਦਿੱਤੀ ਹੈ, ਉਹ ਸੋਚ ਨੂੰ ਲੈ ਕੇ ਅਗਾਂਹ ਚੱਲਣਾ ਚਾਹੀਦਾ। ਉਹਨਾਂ ਦੇ ਕੀਤੇ ਹੋਏ ਪ੍ਰਯਾਸ, ਕੀਤੇ ਹੋਏ ਕੰਮਾਂ ਨੂੰ ਉਹਦੇ ਉੱਪਰ ਅਮਲ ਕਰਕੇ ਸਾਨੂੰ ਆਪਣਾ ਜਿਹੜਾ ਦੇਸ਼ ਦਾ ਨਾਮ ਰੋਸ਼ਨ ਕਰਨਾ ਚਾਹੀਦਾ, ਆਪਣੇ ਸਮਾਜ ਨੂੰ ਤਰੱਕੀ ਤੇ ਲੈ ਕੇ ਜਾਣਾ ਚਾਹੀਦਾ। ਸਮਾਜ ਦਾ ਇੱਕ ਬਾਬਾ ਸਾਹਿਬ ਦੀ ਸੋਚ ਸੀ ਕਿ ਮੇਰਾ ਜਿਹੜਾ ਸਮਾਜ ਹੈ, ਉਹ ਦੇਸ਼ ਦੇ ਅੰਦਰ ਰਾਜ ਭਾਗ ਦੇ ਹੋਵੇ, ਹਰ ਸਿਸਟਮ ਦੇ ਵਿੱਚ ਸਾਡਾ ਸਮਾਜ ਜਿਹੜਾ ਬੈਠਾ ਹੋਵੇ। ਔਰ ਸਾਡੀ ਵੀ ਸੋਚ ਹੈ ਕਿ ਸਾਡਾ ਜਿਹੜਾ ਸਮਾਜ ਹੈ, ਰਾਜਨੀਤੀ 'ਚ ਵੀ ਹੋਵੇ, ਸੋਸ਼ਲ ਸਿਸਟਮ 'ਚ ਵੀ ਹੋਵੇ, ਪ੍ਰਸ਼ਾਸਨ 'ਚ ਵੀ ਹੋਵੇ, ਵਪਾਰ 'ਚ ਵੀ ਹੋਵੇ, ਤੇ ਤਾਂ ਜਿਹੜਾ ਸਾਡਾ ਸਮਾਜ ਆ, ਉਹ ਭਾਰਤ ਦੇ ਵਿੱਚ ਇੱਕ ਮਾਣ ਔਰ ਸਨਮਾਨ ਦੀ ਜ਼ਿੰਦਗੀ ਜਿਹੜੀ ਜੀ ਸਕਦਾ। ਔਰ ਅੱਜ ਵੀ ਆਪਾਂ ਦੇਖਦੇ ਆ, ਬਹੁਤ ਸਾਰੇ ਇਲਾਕਿਆਂ ਦੇ ਵਿੱਚ ਅੱਜ ਵੀ ਭਾਵੇਂ ਦੇਸ਼ ਆਜ਼ਾਦ ਹੋਏ ਨੂੰ ਲੰਬਾ ਸਮਾਂ ਹੋ ਗਿਆ, 75 ਸਾਲ ਤੋਂ ਜ਼ਿਆਦਾ ਹੋ ਗਏ ਮੇਰਾ ਖਿਆਲ, ਤੇ ਫੇਰ ਵੀ ਸਾਡਾ ਜਿਹੜਾ ਦੇਸ਼ ਹੈ, ਛੂਆਛਾਤ ਹੈ ਕਈ ਜਗ੍ਹਾ ਤੇ, ਜਾਤੀਵਾਦ ਹੈ। ਉਹ ਜਾਤੀਵਾਦ, ਛੂਆਛਾਤ ਤਾਂ ਹੀ ਖਤਮ ਹੋ ਸਕਦੀ ਜਦ ਤੱਕ ਅਸੀਂ ਆਪਣੀ ਪਾਵਰ 'ਚ ਨਹੀਂ ਆਉਂਦੇ। ਬਾਬਾ ਸਾਹਿਬ ਦੇ ਦਿੱਤੇ ਹੋਏ ਸੰਵਿਧਾਨ ਦੀ ਵਰਤੋਂ ਕਰਕੇ, ਉੱਤੇ ਅਮਲ ਕਰਕੇ ਅਸੀਂ ਤਰੱਕੀ ਨਹੀਂ ਕਰਦੇ, ਤੇ ਸਾਡੇ ਨਾਲ ਹਜੇ ਜਿਹੜੇ ਆਉਣ ਵਾਲੇ ਸਮੇਂ 'ਚ ਵੀ ਜਿਹੜੀ ਛੂਆਛਾਤ ਵੀ ਹੁੰਦੀ ਰਹੂਗੀ ਔਰ ਭੇਦਭਾਵ ਵੀ ਹੁੰਦਾ ਰਹੂਗਾ ਔਰ ਸਾਡੇ ਨਾਲ ਧੱਕਾ ਵੀ ਹੁੰਦਾ ਰਹੂਗਾ।
ਬਹੁਤ ਬਹੁਤ ਧੰਨਵਾਦ ਜੀ। ਜੈ
ਜੈ।